ਟ੍ਰੈਫਿਕ ਦੀ ਇੱਕ ਰਿਪੋਰਟ ਸਾਹਮਣੇ ਆਈ ਆ ਕਿ ਬਹੁਤ ਮਹਿੰਗਾ ਪਿਆ ਇੱਥੇ ਟੋਰਾਂਟੋ ਦੇ ਵਿੱਚ ਟ੍ਰੈਫਿਕ ਕੰਜੈਸ਼ਨ ਕਰਕੇ। ਗ੍ਰੇਟਰ ਟੋਰਾਂਟੋ ਤੇ ਹੈਮਿਲਟਨ ਏਰੀਆ ਦੇ ਵਿੱਚ, GTA ਜਿਹਨੂੰ ਕਹਿੰਦੇ ਆ, ਇਕਨੋਮੀ ਦੇ ਵਿੱਚ 10 ਬਿਲੀਅਨ ਡਾਲਰ ਤੋਂ ਜ਼ਿਆਦਾ 2024 ਦੇ ਵਿੱਚ ਹੋਇਆ ਤੇ ਟੋਟਲ ਕਾਸਟ 47 ਬਿਲੀਅਨ ਡਾਲਰ ਦੱਸੀ ਜਾ ਰਹੀ ਹੈ ਜੇ ਇਹਦਾ ਸੋਸ਼ਲ ਇੰਪੈਕਟ ਦੇਖਿਆ ਜਾਵੇ ਤਾਂ। ਇਹ ਬਹੁਤ ਵੱਡੀ ਆ। ਅੰਟੈਰੀਓ ਦੇ ਵਿੱਚ ਕੰਜੈਸ਼ਨ ਕਰਕੇ 12.8 ਬਿਲੀਅਨ 2024 ਦੇ ਵਿੱਚ ਗਿਆ ਤੇ ਜੇ ਇਹਦਾ ਇੰਪੈਕਟ ਜਿਹੜਾ ਸੋਸ਼ਲ ਇੰਪੈਕਟ ਆ, ਇਹਨੂੰ ਫਿਰ 56.4 ਬਿਲੀਅਨ ਦੇ ਨੇੜੇ ਤੇੜੇ ਲੈ ਜਾਂਦਾ। ਕੰਜੈਸ਼ਨ ਦੇ ਨਾਲ ਮੈਂਟਲ ਹੈਲਥ ਤੇ ਅਸਰ ਪੈਂਦਾ, ਕੁਆਲਿਟੀ ਆਫ ਲਾਈਫ ਤੁਹਾਡੀ ਸਟ੍ਰੈਸ ਵੱਧਦੀ ਹੈ, ਲਾਈਫ ਸੈਟਿਸਫੈਕਸ਼ਨ ਘਟਦੀ ਹੈ, ਤੁਹਾਡਾ ਟਾਈਮ ਫੈਮਿਲੀ ਨਾਲ ਲੈਜਰ ਦੇ ਲਈ ਘਟਦਾ ਆ। ਸੋ ਇਹ ਬਹੁਤ ਸਾਰੇ ਫੈਕਟਰ ਨੇ। ਹੁਣ ਟ੍ਰੈਫਿਕ ਮੈਨੇਜ ਨਹੀਂ ਹੁੰਦਾ, ਜ਼ਿਆਦਾ ਵਹੀਕਲ ਜਿਹੜੇ ਆ, ਨੰਬਰ ਆਫ ਵਹੀਕਲਸ GTA ਦੇ ਰੋਡਸ ਦੇ ਉੱਤੇ ਆ, 37% ਵੱਧ ਗਿਆ 2001 ਤੋਂ ਲੈ ਕੇ ਹੁਣ ਤੱਕ। ਸੋ ਇਹ ਇਸ ਰੀਜਨ ਤੋਂ ਬਾਹਰ ਵੀ ਵਧੇ ਆ, ਉਹ 17% ਵੱਧ ਗਏ। ਜਿਹੜੀ ਕੰਜੈਸ਼ਨ ਆ ਉਹ ਪਿਛਲੇ ਦਹਾਕੇ ਦੇ ਵਿੱਚ ਘਟੀ ਆ, ਪਰ ਇਕਨੋਮੀ ਦੇ ਲਈ ਇਹਦਾ ਕਾਸਟ ਬਹੁਤ ਜ਼ਿਆਦਾ ਆ, 27.9 ਬਿਲੀਅਨ ਜਿਹੜੀ ਹੈਗੀ ਆ। ਇਹਦੇ ਨਾਲ ਜਿਹੜੀ 2024 ਦੇ ਵਿੱਚ GTA ਦੇ ਵਿੱਚ ਕਮਿਊਟਰ ਸੀਗੇ, ਉਹਨਾਂ ਨੂੰ ਹੈਵੀ ਟ੍ਰੈਫਿਕ ਦਾ ਸਾਹਮਣਾ ਕਰਨਾ ਪਿਆ ਔਰ 3 ਜਾਂ 4 ਗੁਣਾ ਜ਼ਿਆਦਾ ਹਫਤੇ ਦੇ ਵਿੱਚ, ਜਿਹੜਾ ਕਿ ਅੰਟੈਰੀਓ ਦੇ ਦੂਜੇ ਪਾਰਟਸ ਨਾਲੋਂ ਕਿਤੇ ਜ਼ਿਆਦਾ ਦੱਸਿਆ ਜਾ ਰਿਹਾ। 2044 ਤੱਕ ਜਿਹੜੇ ਨੰਬਰ ਆਫ ਕਮਿਊਟਰਸ ਨੇ GTA ਦੇ ਵਿੱਚ, ਇਹ 1.1 ਮਿਲੀਅਨ ਤੱਕ ਗਰੋ ਕਰ ਜਾਣਗੇ ਤੇ ਕੰਜੈਸ਼ਨ ਜਿਹੜਾ ਜੇ ਸਮੇਂ ਦੇ ਸਿਰ ਨਾ ਸਟੈਪ ਲਿਆ ਗਿਆ ਤੇ ਇਹਦਾ ਹੋਰ ਵੀ ਇਹ ਮਹਿੰਗਾ ਪਊਗਾ ਤੇ ਲਗਭਗ ਅੰਟੈਰੀਓ ਨੂੰ ਇਹ 1.8 ਬਿਲੀਅਨ ਡਾਲਰ ਦੇ ਵਿੱਚ 2044 ਤੱਕ ਇਹ ਪੈ ਸਕਦਾ ਹੈ। ਸੋ ਸਮੱਸਿਆ ਦੇ ਉੱਤੇ ਸਰਕਾਰ ਕੀ ਕਰਦੀ ਹੈ ਜਾਂ ਕਿੰਨਾ ਕੁ ਇਹਦਾ ਅਸਰ ਪੈਂਦਾ, ਆਉਣ ਵਾਲੇ ਸਮੇਂ ਦੇ ਵਿੱਚ ਦੇਖਣ ਵਾਲੀ ਗੱਲਬਾਤ ਹੋਏਗੀ। ਇੱਕ ਸਰਵੇ ਕੀਤਾ ਬਾਰਡਰ ਕ੍ਰਾਸਿੰਗ ਦੇ ਉੱਤੇ, ਜਿਹੜੀ ਇਲੀਗਲ ਇਮੀਗ੍ਰੇਸ਼ਨ ਆ ਇੱਥੋਂ ਕੈਨੇਡਾ ਤੋਂ US ਵੱਲ ਨੂੰ, ਇਹ ਇੱਕ ਵੱਡਾ ਜਿਹੜਾ ਕੰਸਰਨ ਆ। ਕੁਛ ਇਹਨੂੰ ਕਹਿੰਦੇ ਕਿ ਹੁਣ ਕਿਉਂਕਿ ਡੋਨਲਡ ਟਰੰਪ ਉਧਰਲੇ ਪਾਸੇ ਆ ਜਾਣੇ ਆ, ਉਹਦੇ ਤੋਂ ਬਾਅਦ ਇਮੀਗ੍ਰੇਸ਼ਨ ਦੇ ਉੱਤੇ ਸਿੱਧਾ ਅਸਰ ਪੈਣਾ। ਇਮੀਗ੍ਰੇਸ਼ਨ ਦੋਵੇਂ ਤਰ੍ਹਾਂ ਦੀ, ਇੱਕ ਤੇ ਜਿਹੜੇ ਲੋਕ ਇੱਥੇ ਨੇ ਉਹਨਾਂ ਦੇ ਕੋਲ ਇੱਕੋ ਹੀ ਸਾਧਨ ਬਚਦਾ ਕਿ ਉਹ, ਕਿਉਂਕਿ ਇਮੀਗ੍ਰੇਸ਼ਨ ਕੈਨੇਡਾ ਦੇ ਵਿੱਚ ਵੀ ਸਖਤ ਹੋ ਰਹੀ ਹੈ। ਇਹ ਬਹੁਤੇ ਲੋਕ ਬਾਰਡਰ ਟੱਪ ਕੇ ਅਮਰੀਕਾ ਜਾਂਦੇ ਸੀ ਟ੍ਰੇਨਾਂ ਦੇ ਵਿੱਚ, ਦੂਜਿਆਂ ਤਰੀਕਿਆਂ ਦੇ ਵਿੱਚ 15,000 ਤੋਂ ਲੈ ਕੇ 1500 ਦੇ ਵਿੱਚ ਵੀ ਲੋਕ ਬਾਰਡਰ ਟੱਪਦੇ ਰਹੇ, ਅਸੀਂ ਖਬਰਾਂ ਸੁਣੀਆਂ। ਇਹਨਾਂ ਦਾ ਕੀ ਬਣੂਗਾ? ਦੂਜਾ ਇਹ ਆ, ਜਿਹੜੇ ਉਧਰ ਟਰੰਪ ਨੇ ਸਖਤੀ ਕਰਨੀ ਆ, ਡੋਨਲਡ ਟਰੰਪ ਨੇ, ਉੱਥੇ ਜਿਹੜੇ ਅਨਡਾਕੂਮੈਂਟਡ ਨੇ, ਪਹਿਲਾਂ ਸ਼ੁਰੂ ਹੋਣਾ ਉਹਨਾਂ ਨੇ ਕ੍ਰਿਮੀਨਲਸ ਤੋਂ, ਉਹਨਾਂ ਦਾ ਕੀ ਬਣੂਗਾ? ਉਹ ਬਾਰਡਰ ਟੱਪ ਕੇ ਕੈਨੇਡਾ ਵਾਲੇ ਪਾਸੇ ਆਉਣਗੇ।
ਸਰਵੇ ਇਹਦਾ ਹੁਣ ਆਮ ਬੰਦੇ ਨਾਲ ਕੈਨੇਡਾ ਦੇ ਉੱਤੇ ਕੀ ਅਸਰ ਪੈਂਦਾ? 80% ਜਿਹੜੇ ਕੈਨੇਡੀਅਨਸ ਨੇ ਇਸ ਵੇਲੇ, 80% ਤੋਂ ਜ਼ਿਆਦਾ ਕੈਨੇਡੀਅਨ ਇਹ ਸੋਚਦੇ ਆ ਕਿ ਜਿਹੜੀ ਗੈਰ ਕਾਨੂੰਨੀ ਪ੍ਰਵਾਸ ਕੈਨੇਡਾ ਤੋਂ ਅਮਰੀਕਾ ਹੋ ਰਿਹਾ, ਇਹ ਇੱਕ ਚਿੰਤਾ ਦਾ ਵਿਸ਼ਾ ਆ। ਹੁਣ 31% ਕੈਨੇਡੀਅਨ ਤੇ ਇਹ ਸੋਚਦੇ ਆ ਵੀ ਇਹ ਮੇਜਰ ਪ੍ਰੋਬਲਮ ਆ, ਜਾਣੀ ਲਗਭਗ 10 ਚੋਂ 3 ਜਣੇ ਕਹਿੰਦੇ ਬਹੁਤ ਵੱਡੀ ਸਮੱਸਿਆ ਆ, ਜਦੋਂ ਕਿ ਜਿਹੜੇ 50% ਆ ਉਹ ਕਹਿੰਦੇ ਇਹ ਪ੍ਰੋਬਲਮ ਤਾਂ ਹੈਗੀ ਆ ਪਰ ਸਾਡੇ ਨਾਲ ਇਹਦਾ ਕੋਈ ਸਿੱਧਾ ਸੰਬੰਧ ਨਹੀਂ ਆ, ਸਾਡੇ ਲਈ ਇਹ ਕੋਈ ਵੱਡਾ ਇਸ਼ੂ ਨਹੀਂ ਆ। ਕਿਬੈਕ ਦਾ ਜਿਹੜਾ ਹੁਣ ਕੰਸਰਨ ਵੱਡਾ ਆ, ਕਿਬੈਕ ਦੇ ਵਿੱਚ ਜਿਹੜੇ ਲੋਕ ਨੇ ਉਹ ਦੇਖਦੇ ਆ ਕਿ ਜ਼ਿਆਦਾ ਲੋਕ ਕਹਿੰਦੇ ਵੀ ਉਹਨਾਂ ਦੇ ਲਈ ਸਮੱਸਿਆ ਵੱਡੀ ਆ ਕਿਉਂਕਿ ਉੱਥੇ ਜ਼ਿਆਦਾ ਇਹ ਕੁਛ ਹੁੰਦਾ। ਹੁਣ ਫਿਰ ਇਹਨੂੰ ਜਦੋਂ ਉਹਨਾਂ ਨੇ ਮਰਦਾਂ ਤੇ ਔਰਤਾਂ ਦੇ ਵਿੱਚ ਵੰਡ ਕੇ ਦੇਖਿਆ ਤੇ 33% ਮਰਦ ਤੇ 29% ਜਿਹੜੀਆਂ ਔਰਤਾਂ ਇਹਨੂੰ ਵੱਡੀ ਪ੍ਰੋਬਲਮ ਮੰਨਦੀਆਂ। ਉਹਨਾਂ ਦੇ ਵਿੱਚ ਵੀ ਜਿਹੜਾ ਟੈਰਿਫ ਆ, ਟ੍ਰੇਡ ਟੈਰਿਫ ਆ ਡੋਨਲਡ ਟਰੰਪ ਦਾ, ਅਮਰੀਕਾ ਦੇ ਜਿਹੜੇ ਪ੍ਰੈਜ਼ੀਡੈਂਟ ਇਲੈਕਟ ਨੇ ਡੋਨਲਡ ਟਰੰਪ, ਉਹਨਾਂ ਦਾ ਜਿਹੜਾ ਪਲਾਨ ਆ ਕਿ ਟ੍ਰੇਡ ਟੈਰਿਫ ਨੂੰ ਪਲਾਨ ਕੀਤਾ ਜਾਊਗਾ ਕੈਨੇਡਾ ਤੇ ਮੈਕਸੀਕੋ ਨੂੰ ਪ੍ਰੈਸ਼ਰਾਈਜ਼ ਕਰਨ ਦੇ ਉੱਤੇ, ਇਲੀਗਲ ਇਮੀਗ੍ਰੇਸ਼ਨ ਦੇ ਵਿਰੋਧ ਦੇ ਵਿੱਚ ਤੇ ਡਰੱਗ ਮੂਵਮੈਂਟ ਦੇ ਵਿੱਚ। ਹੁਣ ਜਿਹੜੀ ਇਸ਼ੂ ਹੈਗੇ ਆ Canada United State Mexico free trade agreement ਆ ਜਿਹੜਾ, ਉਹਦੀ ਡਿਸਕਸ਼ਨ ਦੇ ਉੱਤੇ ਜਿਹੜਾ ਨੈਨੋਜ਼ ਨੇ ਇਹ ਕੀਤਾ ਆ, ਉਹਨਾਂ ਨੇ ਰਿਸਰਚ ਕੰਡਕਟ ਕੀਤੀ ਆ, ਉਹਦੇ ਵਿੱਚ ਸਰਵੇ ਦੇ ਵਿੱਚ ਪਤਾ ਲੱਗਿਆ ਕਿ ਜਿਹੜੇ ਕੈਨੇਡੀਅਨਸ ਨੇ ਉਹ ਇਹ ਸਾਰੇ ਕੁਛ ਦੇ ਉੱਤੇ ਨਵੰਬਰ 30 ਤੋਂ ਲੈ ਕੇ 4 ਦਸੰਬਰ ਤੱਕ ਇਹਨਾਂ ਨੇ ਇਹ ਸਰਵੇ ਕੀਤਾ ਆ ਤੇ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਇੱਕ ਵੱਡਾ ਇਸ਼ੂ ਲੋਕਾਂ ਦੇ, ਮਤਲਬ ਉਹਨਾਂ ਲਈ ਨਹੀਂ, ਜਿਹੜੇ ਬੰਦੇ ਨੇ ਤਾਂ ਗੈਰ ਕਾਨੂੰਨੀ ਤੌਰ ਤੇ ਉੱਧਰ ਜਾਣਾ ਉਹਦੇ ਲਈ ਤੇ ਇਹ ਵੱਡਾ ਇਸ਼ੂ ਹੈਗਾ ਹੀ ਆ, ਜਿਹੜੇ ਬੰਦੇ ਨੇ ਅਮਰੀਕਾ ਤੋਂ ਆਉਣਾ ਉਹਦੇ ਲਈ ਵੀ ਇਹ ਵੱਡਾ ਇਸ਼ੂ ਆ, ਆਮ ਜਿਹੜੇ ਕੈਨੇਡਾ ਵਾਸੀ ਨੇ ਉਹਨਾਂ ਦੇ ਲਈ ਵੀ ਇਹ ਇੱਕ ਵੱਡਾ ਜਿਹੜਾ ਇਸ਼ੂ ਆ, ਇੱਕ ਮੇਜਰ ਪ੍ਰੋਬਲਮ ਆ ਤੇ ਇਹਦੇ ਉੱਤੇ ਇਹ ਲੋਕ ਚਿੰਤਤ ਨੇ ਕਿ ਜਿਹੜੀ ਇਹ ਪ੍ਰੋਬਲਮ ਆ ਇਹਨੂੰ ਕੀ ਇਹਦਾ ਬਣੂਗਾ। ਤੇ 50% ਜਿਹੜੇ ਸੋਚਦੇ ਆ ਕਿ ਇਹ ਮਾਈਨਰ ਪ੍ਰੋਬਲਮ ਆ, 31% ਕਹਿੰਦੇ ਇਹ ਮੇਜਰ ਪ੍ਰੋਬਲਮ ਆ ਤੇ 14% ਲੋਕਾਂ ਨੇ ਸਿਰਫ ਕਿਹਾ ਕਿ ਸਾਡੇ ਲਈ ਇਹ ਕੋਈ ਪ੍ਰੋਬਲਮ ਹੈ ਹੀ ਨਹੀਂ ਹੈ। ਪਰ ਜਦੋਂ ਹੀ ਉਧਰ ਸਰਕਾਰ ਆਉਂਦੀ ਹੈ, ਕਿਉਂਕਿ ਦੋਹਰੀ ਮਾਰ ਪੈ ਰਹੀ ਹੈ, ਕੈਨੇਡਾ ਵਾਲੇ ਪਾਸੇ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕੀਤੀ ਜਾ ਰਹੀ ਹੈ, ਬਾਹਰਲੇ ਬੰਦ ਕਰਤੇ ਇਹਨਾਂ ਨੇ ਸਾਰੇ, ਤੇ ਉਧਰਲੇ ਪਾਸੇ ਕਿਉਂਕਿ ਡੋਨਲਡ ਟਰੰਪ ਆ ਰਹੇ ਆ, ਉਹਨਾਂ ਨੇ ਪਹਿਲਾਂ ਹੀ ਕਿਹਾ ਜਿਹੜੇ ਅਨਡਾਕੂਮੈਂਟਡ ਆ ਉਹਨਾਂ ਦੇ ਉੱਤੇ ਅਸੀਂ ਸਖਤੀ ਕਰਨੀ ਹੈ। ਸੋ ਉਹ ਵੀ ਇੱਕ ਸਖਤੀ ਵੱਖਰੀ ਕਿਸਮ ਦੀ ਉਧਰਲੇ ਪਾਸੋਂ ਹੋ ਰਹੀ ਹੈ। ਦੋਵੇਂ ਪਾਸਿਓਂ ਗੱਲ ਚਿੰਤਾ ਵਾਲੀ ਆ ਕਿ ਕਿੰਨਾ ਕੁ ਅਸਰ ਇਹਦਾ ਜਿਹੜੇ ਇਹ ਜਾਣ ਆਉਣ ਵਾਲੇ ਨੇ ਉਹਨਾਂ ਦੇ ਉੱਤੇ ਤੇ ਜਿਹੜਾ ਆਮ ਕੈਨੇਡੀਅਨ ਆ ਉਹਦੇ ਉੱਤੇ ਪਵੇਗਾ।